ਹਰ ਕੋਈ ਯਾਰੋ ਦਰਦ ਦਿਲਾਂ ਦਾ ਮਾਰਿਆ ਹੋਇਆ, ਵਿੱਚ ਮਹਿੰਗਾਈ ਬਿੱਲਾਂ ਦਾ ਮਾਰਿਆ ਹੋਇਆ। ਗਮਾਂ ਜਿੰਦੜੀ, ਗਮਾਂ ਜਿੰਦੜੀ ਬੁਰੀ ਤਰ੍ਹਾਂ ਰੋਲ ਦਿੱਤੀ, ਤਾਂ ਹੀ ਮੂੰਹ ਛੁਪਾਵਾਂ ਕਿੱਲਾਂ ਦਾ ਮਾਰਿਆ ਹੋਇਆ। ਖੂਨ ਦਾ ਰੰਗ ਬਦਲੇ ਨਾ, ਖੂਨ ਦਾ ਰੰਗ ਬਦਲੇ ਨਾ, ਬੰਦਾ ਬੇਸ਼ੱਕ ਬਦਲੇ ਸੰਗਰੂਰਵੀ, ਬੰਦਾ ਬੇਸ਼ੱਕ ਬਦਲੇ ਸੰਗਰੂਰਵੀ, ਨਿੱਜ ਸਵਾਰਥ ਦਲੀਲਾਂ ਦਾ ਮਾਰਿਆ ਹੋਇਆ, ਨਿੱਜ ਸਵਾਰਥ ਦਲੀਲਾਂ ਦਾ ਮਾਰਿਆ ਹੋਇਆ। ਹਸਮੁਖ ਆਸ਼ਾਵਾਦੀ ਲੰਮੀ ਉਮਰ ਜੀ ਸਕਦਾ, ਹਸਮੁਖ ਆਸ਼ਾਵਾਦੀ ਲੰਮੀ ਉਮਰ ਜੀ ਸਕਦਾ, ਜੀ ਨਾ ਸਕੇ ਗਮ ਇੱਲਾਂ ਦਾ ਮਾਰਿਆ ਹੋਇਆ।